ਸਵਾਗਤ ਆ ਕਿਸਾਨ ਵੀਰੋ ਤੁਹਾਡਾ Kuljit Gill Dairy Farm YouTube channel ਤੇ। ਅੱਜ ਤੁਹਾਨੂੰ ਆਪਣੇ ਫਾਰਮ ਦੀਆਂ ਆਪਾਂ ਗਾਈਆਂ ਦੀ ਵੀਡੀਓ ਦਿਖਾਉਂਦੇ ਆ। ਰਾਤ ਆਪਣੇ ਬੈੜ ਸੂਈ ਆ ਜਿਹੜੀ ਸਾਹਮਣੇ ਖੜੀ ਆ, ਤੁਸੀਂ ਦੇਖ ਸਕਦੇ ਹੋ। ਇਹ ਵਾਈਲਡ ਵਾਈਟ ਦੇ ਜੈਟ ਸੀਮਨ ਦੀ ਆ। ਇਹਦੀ ਮਾਂ ਸੀਗੀ 40 120 ਦੀ ਤੇ ਨਾਨੀ ਸੀਗੀ ਪਾਇਓਨੀਰ ਦੀ ਤੇ ਪੜਨਾਨੀ ਸੀਗੀ ਬਰੁੱਕ ਵੀ, ਉਹ ਸਰਕਾਰੂ ਚ ਟੀਕੇ ਆਏ ਸੀਗੇ। ਤੇ ਇਹਨੇ ਆ ਬੱਛੀ ਨੂੰ ਜਨਮ ਦਿੱਤਾ। ਸੈਕਸ ਸੀਮਨ ਲੱਗਿਆ ਹੋਇਆ ਸੀਗਾ ਇਹਦੇ ABS ਦਾ snowman. ਬਹੁਤ ਸੋਹਣੀ ਬੱਛੀ ਨੂੰ ਜਨਮ ਦਿੱਤਾ। snowman ਚਿੱਟਾ ਬੱਚਾ ਵਾ। ਆਹ ਮਾਂ ਦਾ ਰੰਗ ਦੇਖ ਲਓ, ਕਾਲੋਂ ਦੇ ਵਿੱਚ ਵੱਧ ਆ। ਇਹਦੀ ਨਾਨੀ, ਮਤਲਬ ਬੱਛੀ ਦੀ ਨਾਨੀ ਵੀ ਕਾਲੀ ਸੀ। ਤੇ snowman ਦਾ ਰਿਜ਼ਲਟ ਤੁਸੀਂ ਦੇਖ ਸਕਦੇ ਹੋ। snowman ਦਾ ਬੱਚਾ ਦੇਖ ਲਓ, ਬਹੁਤ ਸੋਹਣਾ ਆਇਆ। ਮੂੰਹ ਬਹੁਤ ਸੋਹਣਾ, ਚਿੱਟਾ ਚਿੱਟਾ ਮੂੰਹ ਇਹਦਾ, ਦੇਖ ਸਕਦੇ ਹੋ, ਚਿੱਟਾ ਨੱਕ। ਰਾਤ ਸੂ ਪਈ ਆਪਣੇ ਆਪ ਹੀ, ਤੜਕੇ ਜਦੋਂ ਉੱਠੇ ਉਦੋਂ ਨੂੰ ਜੇਰ ਇਹਦੀ ਪਈ ਹੋਈ ਸੀਗੀ ਬੈੜ ਦੀ। ਤੇ ਆਹ ਆਪਣੀਆਂ ਟਰਾਂਜੀਸ਼ਨ ਗਾਈਆਂ। ਆਹ ਬੈੜ ਦੂਜੇ ਸੂਏ ਸੂਣ ਵਾਲੀ ਆ, ਬਸ ਇਹਦੇ ਵੀ ਦਿਨ ਪੂਰੇ ਹੋਏ ਪਏ ਆ, ਇੱਕ ਅੱਧਾ ਦਿਨ ਹੀ ਰਹਿੰਦਾ ਤਕਰੀਬਨ ਬਸ। ਆਹ ਲਾਈਟ ਹਾਊਸ ਦੀ ਹੈ PDFA ਦੇ, ਇਹਨੇ ਵੀ ਦੂਜੇ ਸੂਏ ਲਈ ਸੂਣਾ। ਹੁਣ ਡਰਾਈ ਇਹਨੂੰ ਮਤਲਬ ਕਰ ਰਹੇ ਆ। ਡਰਾਈ ਟਰਾਂਜੀਸ਼ਨ ਇਕੱਠੀਆਂ ਆਉਂਦੀਆਂ, ਟਰਾਂਜੀਸ਼ਨ ਪਲੱਸ ਆਪਾਂ ਫੀਡ ਪਾਉਂਦੇ ਆ ਤੇ ਡਰਾਈ ਤੇ ਫਿਰ ਟਰਾਂਜੀਸ਼ਨ ਇਕੱਠੀਆਂ ਹੀ ਚੱਲ ਜਾਂਦਾ ਸਿਸਟਮ। ਥੋੜ੍ਹਾ ਜਿਹਾ ਥਾਂ ਦੀ ਸ਼ਾਰਟੇਜ ਕਰਕੇ, ਤਾਂ ਕਰਕੇ ਆਪਾਂ ਟਰਾਂਜੀਸ਼ਨ ਪਲੱਸ ਫੀਡ ਪਾ ਦਿੰਦੇ ਆ, ਉਹਦੇ ਨਾਲ ਵਧੀਆ ਰਿਜ਼ਲਟ ਮਿਲਦੇ ਆ। ਸੂਣ ਮੌਕੇ ਲੇਵਾ ਜਾਣੀ ਕਿ ਬਾਹਲਾ ਵੱਡਾ ਨਹੀਂ ਬਣਾਉਂਦੀਆਂ ਟਰਾਂਜੀਸ਼ਨ ਪਲੱਸ ਦੇ ਨਾਲ। ਕਈ ਵਾਰ ਆਪਣੇ ਮਨ ਦੇ ਵਿੱਚ ਹੁੰਦਾ ਨਾ ਬਈ ਟਰਾਂਜੀਸ਼ਨ ਫੀਡ ਪਾਈ ਸੀ ਔਰ ਲੇਵਾ ਨਹੀਂ ਬਾਹਲਾ ਬਣਾਇਆ। ਬਾਹਲਾ ਟਰਾਂਜੀਸ਼ਨ ਪਲੱਸ ਦਾ ਮਤਲਬ ਇਹ ਨਹੀਂ ਹੈਗਾ ਵੀ ਲੇਵਾ ਵੱਡਾ ਬਣਾਵੇ। ਆਹ ਦੇਖ ਲਓ ਤੁਸੀਂ, ਬੈੜ ਸੂਈ ਹੈ, ਬਾਹਲਾ ਵੱਡਾ ਲੇਵਾ ਨਹੀਂ, ਜਿਵੇਂ ਢਿੱਲਾ ਲੇਵਾ। ਤਿੰਨਾਂ ਚੌਂ ਦਿਨਾਂ ਤੇ ਇਹਨੂੰ ਪੂਰਾ ਦੁੱਧ ਤੇ ਵਧੀਆ ਚੱਲ ਪੈਣਾ। ਸੁਬਾਹ ਨੇ 2-2.5 ਕਿਲੋ ਹੀ ਬੌਹਲੀ ਕੱਢੀ ਹੈ ਬਸ, ਉਹ ਸਾਰੀ ਬੱਛੀ ਨੂੰ ਪਿਆਤੀ, ਇੰਨੀ ਕੁ ਹੁਣ ਦਊਗੀ। ਟਰਾਂਜੀਸ਼ਨ ਪਲੱਸ ਦਾ ਮਤਲਬ ਹੁੰਦਾ ਵੀ ਆਪਾਂ ਪਸ਼ੂ ਦੀ ਜੇਰ ਜੂਰ ਵਧੀਆ ਐਨ ਪੈ ਜੇ। ਤੇ ਬਾਹਲੀਆਂ ਜਦੋਂ ਭਲਾਂ ਵੀ ਬਣਦੀਆਂ ਨਾ ਲੇਵੇ ਤੇ, ਉਹ ਵੀ ਬਾਹਲੀਆਂ ਚੰਗੀਆਂ ਨਹੀਂ ਹੁੰਦੀਆਂ, ਯਾਨੀ ਕਿ ਉਹਦੇ ਨਾਲ ਵੀ ਆਏ ਆ। ਬਾਹਲੀਆਂ ਭਲਾਂ ਦੇ ਵਿੱਚ ਕਈ ਵਾਰ ਨਾ ਮਸਟੈਟਸ ਹੋ ਜੇ, ਫਿਰ ਉਹ ਆਪਾਂ ਨੂੰ ਤੰਗ ਕਰਦੀ ਹੈ, ਪਤਾ ਨਹੀਂ ਲੱਗਦਾ। ਆਪਾਂ ਕਹਿ ਦਿੰਦੇ ਹਾਂ ਭਲਾਂ ਵਾ ਤੇ ਵਿੱਚੇ ਵਿੱਚ ਹੀ ਮਸਟੈਟਸ ਉਹਨੂੰ ਕਾਫੀ ਖੱਜਲ ਖੁਆਰ ਕਰ ਦਿੰਦੀ ਹੈ, ਕਈ ਵਾਰ ਥਣ ਮਰ ਜਾਂਦਾ। ਇਹਦੇ ਵਿੱਚ ਆਏ ਆ ਜਿਹੜਾ ਇਹਦੇ ਵਿੱਚ ਪਸ਼ੂ ਦਾ ਲੇਵਾ ਨਹੀਂ ਬਾਹਲਾ ਬਣਦਾ, ਆਪਾਂ ਨੂੰ ਸ਼ੋਅ ਹੋ ਜਾਂਦਾ ਜੇ ਸੁੱਜੇ ਸਾਜੇ ਵੀ ਲੇਵਾ ਪਤਾ ਲੱਗ ਜਾਂਦਾ ਆਪਾਂ ਨੂੰ ਵੀ ਹਾਂ ਸੋਜ ਹੋ ਰਹੀ ਆ, ਤੇ ਬੰਦਾ ਉਹੋ ਜਿਹੀ ਗੌਰ ਕਰ ਲੈਂਦਾ। ਤੇ ਆਹ ਆਪਣਾ ਤੋਕੜਾਂ ਗਾਈਆਂ ਵਾਲਾ ਪੈਨ, ਤਿੰਨ ਪੈਨਾਂ ਦੇ ਵਿੱਚ ਇੱਧਰ ਗਾਈਆਂ ਰੱਖੀਆਂ ਹੋਈਆਂ, ਇੱਕ 'ਚ ਸੱਜਣਾ, ਇੱਕ 'ਚ ਤੋਕੜਾਂ ਤੇ ਇੱਕ ਦੇ ਵਿੱਚ ਟਰਾਂਜੀਸ਼ਨ। ਆਹ ਵੈੜ ਜਿਹੜੀ ਸਾਹਮਣੇ ਖੜੀ ਆ ਟਰਾਂਜੀਸ਼ਨ ਤੇ ਇਹ ਵੀ ਚੱਲਦੀ ਆ। ਸੱਤਵੇਂ ਸੂਏ ਸੂਣਾ ਵੈੜ ਨੇ, ਕਹਿ ਦੂ ਕੋਈ ਦੇਖ ਕੇ। ਦੇਖ ਸਕਦੇ ਹੋ ਤੁਸੀਂ, ਇਹਦਾ ਸਰੀਰ ਇਦਾਂ ਦਾ ਹੀ ਆ ਪਹਿਲਾਂ ਤੋਂ ਹੀ। ਕਿੱਦਾਂ ਦੀਆਂ ਲੱਗੀਆਂ ਆਪਣੀਆਂ ਗਾਈਆਂ ਕਮੈਂਟ ਕਰਕੇ ਜ਼ਰੂਰ ਵੀਰ ਬਣ ਕੇ ਦੱਸ ਦਿਆ ਕਰੋ, ਫਿਰ ਮਾੜੀ ਮੋਟੀ ਵੀਡੀਓ ਬਣਾ ਕੇ ਪਾਈ ਜਾਂਦੀ ਆ। ਆਹ ਆਪਣਾ ਸੱਜਣਾ ਗਾਵਾਂ ਵਾਲਾ ਪੈਨ ਤਕਰੀਬਨ, ਇਹ 'ਚ ਇੱਕ ਦੋ ਗਾਈਆਂ ਹੀ ਤੋਕੜਾਂ, ਬਾਕੀ ਇਹਦੇ ਵਿੱਚ ਹੁਣ ਆਪਣੀਆਂ ਸੱਜਰਾਂ ਗਾਵਾਂ ਦੇਖ ਸਕਦੇ ਹੋ ਤੁਸੀਂ। ਆਹ ਵੈੜ ਬਹੁਤ ਚੰਗੀ ਆ, ਦੂਜੇ ਸੂਏ ਚਾਰ ਦੰਦ, 55 ਕਿਲੋ ਦੁੱਧ ਦਿੱਤਾ ਇਹਨੇ। ਹੁਣ ਇੱਕ ਵਾਰੀ ਇਹ ਰਿਪੀਟ ਕਰ ਗਈ, ਯਾਨੀ ਕਿ ਹੁਣ ਇਹਦੀ AI ਨਹੀਂ ਕੀਤੀ, 2-3 ਮਹੀਨੇ ਹੋ ਗਏ। ਹੁਣ ਅਗਲੀ ਵਾਰ ਇਹ ਠੰਡ ਦੇ ਵਿੱਚ 12ਵੇਂ ਮਹੀਨੇ 'ਚ ਕਰਾਂਗੇ ਇਹਦੀ AI, ਫਿਰ ਮੂਹਰੇ ਠੰਡੇ ਮੌਸਮ ਦੇ ਵਿੱਚ ਇਹ। ਆਹ ਦੇਖ ਸਕਦੇ ਹੋ ਤੁਸੀਂ ਆਪਣੀਆਂ ਗਾਵਾਂ। ਆਹ ਬਲੂਨ ਵੈੜ ਆ, ਇਹਦੇ ਨਾਲ ਚੌਥੇ ਸੂਏ ਗਾਂ ਚਿੱਟੀ, ਆਹ ਤੋਂ ਅੱਗੇ ਦੂਜੇ ਸੂਏ, ਆਹ ਤੀਜੇ ਸੂਏ, ਆਹ ਵੀ ਸਾਹਮਣੇ ਜਿਹੜੀ ਇਹ ਵੀ ਦੂਜੇ ਸੂਏ ਆ। ਮਤਲਬ ਇਹ ਸੱਜਰਾਂ ਗਾਵਾਂ ਵਾਲਾ ਪੈਨ ਆਪਣਾ ਇਹ। ਪੱਖੇ ਹਲੇ ਵੀ ਆਪਣੇ ਫੁੱਲ ਚੱਲਦੇ ਆ ਗਰਮੈਸ਼ ਦਾ ਕਰਕੇ। ਦਿਨੇ ਗਰਮੀ ਹੈਗੀ ਆ, ਇੱਕ ਆਪਣਾ ਨਾ ਸ਼ੈੱਡ ਪਿੰਡ ਦੇ ਥੋੜ੍ਹਾ ਨੇੜੇ ਕਰਕੇ ਇੱਥੇ ਗਰਮੀ ਥੋੜ੍ਹੀ ਜਿਹੀ ਜ਼ਿਆਦਾ ਰਹਿੰਦੀ ਆ, ਆਪਣੇ ਪੱਛੋਂ ਹਵਾ ਨਹੀਂ ਆਣ ਕੇ ਲੱਗਦੀ, ਤਾਂ ਕਰਕੇ ਆਪਾਂ ਪੱਖੇ ਚਲਾਈ ਦਿੰਦੇ ਹੁੰਦੇ ਆ। ਪੱਖੇ ਆਪਣਾ ਦਿਨੇ ਗੋਬਰ ਗੈਸ ਪਲਾਂਟ ਲੱਗਿਆ ਹੋਇਆ ਵੱਡਾ ਦੇ ਇੱਧਰਲੇ ਪਾਸੇ, ਇਹਦੇ ਨਾਲ ਦਿਨੇ ਦਿਨੇ ਆਪਣੇ ਫਰੀ ਲਾਈਟ ਹੀ ਚੱਲੀ ਜਾਂਦੀ ਆ। ਤੇ ਰਾਤ ਨੂੰ ਤਾਂ ਚੱਲ ਹੁਣ ਬੰਦ ਹੁੰਦੇ ਆ, ਪਸ਼ੂ ਪਿੱਛੇ ਕੱਚੇ ਥਾਂ ਬੈਠ ਜਾਂਦੇ ਆ। ਆਹ ਵੈੜ ਆਪਣੀ ਦੂਜੇ ਸੂਏ ਸੂਈ ਆ ਹੁਣ, ਫਿਕਸ ਅਡਰ ਪੂਰਾ, ਬੱਛੀ ਨੂੰ ਜਨਮ ਦਿੱਤਾ ਇਹਨੇ ਵੀ 40 120 ਦੀ। ਆਹ ਵੀ ਦੂਜੇ ਸੂਏ ਆ, ਆਹ ਪਹਿਲੇ ਸੂਏ ਪਿਛਲੇ ਸਾਲ ਦੀ ਸੂਈ ਹੋਈ ਆ, ਹੁਣ ਗੱਭਣ ਆ। ਹਲੇ ਜਾਣੀ ਕਿ ਥੋੜ੍ਹੇ ਟਾਈਮ ਦੀ ਆ, ਤਾਂ ਕਰਕੇ ਇੱਥੇ ਰੱਖੀ। ਕਿੱਦਾਂ ਲੱਗੀ ਆਪਣੀ ਵੀਡੀਓ ਵੀਰੇ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਲਾਈਕ ਤੇ ਕਮੈਂਟ ਵੀ ਜ਼ਰੂਰ ਵੀਰ ਬਣ ਕੇ ਕਰ ਦਿਆ ਕਰੋ। ਧੰਨਵਾਦ ਵੀਰੇ।